ਔਰਤਾਂ ਲਈ ਨੇ ਇਹ ਵਿਸ਼ੇਸ਼ ਕ੍ਰੈਡਿਟ ਕਾਰਡ, ਵਰਤਣ ਤੋਂ ਪਹਿਲਾਂ ਜਾਣ ਲਓ ਖੂਬੀਆਂ। ਪਹਿਲਾਂ ਤਾਂ ਪੈਸੇ ਉੱਤੇ ਕੰਟਰੋਲ ਸਿਰਫ ਮਰਦਾਂ ਦਾ ਹੀ ਹੁੰਦਾ ਸੀ, ਪਰ ਅੱਜਕੱਲ੍ਹ ਔਰਤਾਂ ਵੀ ਪੈਸੇ ਨੂੰ ਬਾਖੂਬੀ ਸੰਭਾਲਦੀਆਂ ਨੇ, ਕਿਉਂਕਿ ਹੁਣ ਉਹ ਕੰਮ ਕਰਦੀਆਂ ਨੇ, ਕਾਰੋਬਾਰ ਚਲਾਉਂਦੀਆਂ ਨੇ, ਘਰੋਂ ਦਾ ਪ੍ਰਬੰਧਨ ਕਰਦੀਆਂ ਨੇ ਅਤੇ ਆਪਣੇ ਪਰਿਵਾਰ ਨਾਲ ਸੰਬੰਧਿਤ ਕਈ ਵਿੱਤੀ ਫੈਸਲੇ ਲੈਂਦੀਆਂ ਨੇ। ਅਜਿਹੀ 'ਚ ਉਹਨਾਂ ਨੂੰ ਬੱਚਤ ਅਤੇ ਨਿਵੇਸ਼ ਕਰਨ ਲਈ ਕ੍ਰੈਡਿਟ ਕਾਰਡ ਰੱਖਣ ਅਤੇ ਵਰਤਣ ਦੀ ਵੀ ਜ਼ਰੂਰਤ ਹੁੰਦੀ ਹੈ। ਦੱਸ ਦਈਏ ਕਿ ਜੇਕਰ ਕ੍ਰੈਡਿਟ ਕਾਰਡ ਨੂੰ ਸਮਝਦਾਰੀ ਨਾਲ ਵਰਤਿਆ ਜਾਵੇ ਤਾਂ ਇਹ ਬਹੁਤ ਹੀ ਲਾਭਦਾਇਕ ਸੌਦਾ ਹੈ, ਕਿਉਂਕਿ ਅੱਜਕੱਲ੍ਹ ਕਈ ਬੈਂਕ ਔਰਤਾਂ ਨੂੰ ਕੈਸ਼ਬੈਕ, ਮੁਫਤ ਹਵਾਈ ਜਹਾਜ਼ ਦੀਆਂ ਟਿਕਟਾਂ, ਆਸਾਨ E M I S, reward point ਆਦਿ ਵਰਗੇ ਲਾਭ ਪ੍ਰਦਾਨ ਕਰਦੇ ਨੇ। ਤਾਂ ਆਓ ਜਾਣਦੇ ਹਾਂ ਉਹਨਾਂ ਬਾਰੇ ਸਭ ਕੁਝ। H D F C Solitaire credit card. Bank ਸਾਰੇ ਜਾਣੇ ਮਾਣੇ ਬੈਂਕਾਂ 'ਚੋਂ ਇੱਕ ਹੈ, ਜੋ ਹਰ ਦਿਨ ਆਪਣੇ ਉਪਭੋਗਤਾਵਾਂ ਲਈ ਕੋਈ ਨਾ ਕੋਈ ਸਕੀਮ ਲਿਆਉਂਦਾ ਰਹਿੰਦਾ ਹੈ। ਬੈਂਕ ਆਪਣੇ ਔਰਤਾਂ ਉਪਭੋਗਤਾਵਾਂ ਲਈ H D F C Solitaire credit card ਲੈਣ ਦੇ ਨਾਲ-ਨਾਲ ਸਵਾਗਤ ਲਾਭ ਪ੍ਰਦਾਨ ਕਰਦਾ ਹੈ, ਜਿਸ 'ਚ ਤੁਸੀਂ ਥਾਇਰੋਕੇਅਰ ਤੋਂ ਤੰਦਰੁਸਤੀ ਪੈਕੇਜ ਪ੍ਰਾਪਤ ਕਰ ਸਕਦੇ ਹੋ। ਦੱਸ ਦਈਏ ਕਿ ਇਸ ਦੀ ਸਾਲਾਨਾ ਫੀਸ ਦੋ ਹਜ਼ਾਰ ਚਾਰ ਸੌ ਨੜਿਨਵੇਂ ਰੁਪਏ ਹੈ, ਪਰ ਜਦੋਂ ਤੁਸੀਂ ਰੀਨਿਊ ਕਰਦੇ ਹੋ ਤਾਂ ਤੁਸੀਂ ਦੂਜੇ ਸਾਲ ਤੋਂ ਪੱਚੀ ਸੌ ਰਿਵਾਰਡ ਪੁਆਇੰਟ ਪ੍ਰਾਪਤ ਕਰ ਸਕਦੇ ਹੋ। H D F C Solitaire credit card ਤੁਹਾਨੂੰ ਹਰ ਡੇਢ ਸੌ ਰੁਪਏ ਖਰਚ ਕਰਨ ਤੇ ਤਿੰਨ ਇਨਾਮ ਪੁਆਇੰਟ ਦਿੰਦਾ ਹੈ। ਐਕਸਲਰੇਟਿਡ ਰਿਵਾਰਡ ਪੁਆਇੰਟਸ ਨਾਮਕ ਇੱਕ ਸਹੂਲਤ ਦੇ ਤਹਿਤ ਤੁਸੀਂ ਆਪਣੇ ਸਾਰੇ ਕਰਿਆਨੇ ਦੇ ਬਿੱਲਾਂ ਅਤੇ ਖਾਣੇ ਦੇ ਖਰਚਿਆਂ ਤੇ ਵਾਧੂ ਪੰਜਾਹ ਪ੍ਰਤੀਸ਼ਤ ਇਨਾਮ ਅੰਕ ਪ੍ਰਾਪਤ ਕਰ ਸਕਦੇ ਹੋ। S B I Simply Click. ਦੱਸ ਦਈਏ ਕਿ S B I ਦੇ ਕ੍ਰੈਡਿਟ ਕਾਰਡ ਵੀ ਬਹੁਤ ਸਾਰੇ ਲਾਭ ਪ੍ਰਦਾਨ ਕਰਦਾ ਹੈ, ਜਿਸ ਲਈ ਤੁਹਾਨੂੰ ਚਾਰ ਸੌ ਨੜਿਨਵੇਂ ਰੁਪਏ ਦੀ ਸਾਲਾਨਾ ਫੀਸ ਅਦਾ ਕਰਨੀ ਪੈਂਦੀ ਹੈ। ਇਹ ਤੁਹਾਨੂੰ ਜਿਵੇਂ ਕਿ ਈ ਸ਼ਾਪਿੰਗ ਇਨਾਮ ਤੇ ਇਨਾਮ ਲਈ ਕਈ ਆਫਰ ਦਿੰਦਾ ਹੈ। ਨਾਲ ਹੀ ਇਹ ਤੁਹਾਨੂੰ Amazon online ਤੋਂ ਪੰਜ ਸੌ ਰੁਪਏ ਦਾ ਗਿਫਟ ਕਾਰਡ ਦਿੰਦਾ ਹੈ। ਜੇਕਰ ਕ੍ਰੈਡਿਟ ਕਾਰਡ ਤੇ ਸਾਲਾਨਾ ਖਰਚਾ ਇੱਕ ਲੱਖ ਰੁਪਏ ਤੋਂ ਵੱਧ ਹੈ ਤਾਂ ਅਗਲੇ ਸਾਲ ਲਈ ਸਾਲਾਨਾ ਫੀਸ ਮਾਫ ਕਰ ਦਿੱਤੀ ਜਾਂਦੀ ਹੈ। Amazon ਤੋਂ ਇਲਾਵਾ ਜੇਕਰ ਤੁਸੀਂ ਬੁੱਕ ਮਾਈ ਸ਼ੋ, ਈਜ਼ੀ ਡਾਈਨਰ ਤੇ ਆਨਲਾਈਨ ਖਰੀਦਦਾਰੀ ਕਰਦੇ ਹੋ ਤਾਂ ਤੁਹਾਨੂੰ ਦਸ ਗੁਣਾ ਇਨਾਮ ਅੰਕ ਮਿਲਣਗੇ। Kotak Silk Inspire credit card. Kotak ਦੇ Kotak Silk Inspire credit card ਰਾਹੀਂ ਤੁਸੀਂ ਕੱਪੜਿਆਂ ਦੀ ਖਰੀਦਦਾਰੀ ਤੇ ਖਰਚ ਕੀਤੇ ਗਏ ਹਰ ਸੌ ਰੁਪਏ ਤੇ ਪੰਜ ਗੁਣਾ ਇਨਾਮ ਅੰਕ ਪ੍ਰਾਪਤ ਕਰੋ। ਕਿਸੇ ਵੀ ਹੋਰ ਸ਼੍ਰੇਣੀ ਦੀ ਖਰੀਦਦਾਰੀ ਤੇ ਖਰਚ ਕੀਤੇ ਗਏ ਹਰ ਦੋ ਸੌ ਰੁਪਏ ਲਈ ਇੱਕ ਇਨਾਮ ਪੁਆਇੰਟ ਪ੍ਰਾਪਤ ਕਰੋ। ਨਾਲ ਹੀ ਇਹ ਬੀਮਾ ਸੁਰੱਖਿਆ ਦੇ ਨਾਲ ਵੀ ਆਉਂਦਾ ਹੈ ਅਤੇ ਤੁਹਾਨੂੰ ਧੋਖਾਧੜੀ ਵਾਲੇ ਲੈਣ ਦੇਣ ਦੇ ਵਿਰੁੱਧ ਪਚੱਤਰ ਹਜ਼ਾਰ ਰੁਪਏ ਤੱਕ ਦਾ ਕਵਰ ਦਿੰਦਾ ਹੈ। ਜੇਕਰ ਤੁਸੀਂ ਐਡ ਔਨ ਕਾਰਡ ਲਈ ਅਰਜ਼ੀ ਦਿੰਦੇ ਹੋ ਤਾਂ ਕਾਰਡ ਧਾਰਕ ਨੂੰ ਪ੍ਰਾਇਮਰੀ ਕਾਰਡ ਦੇ ਸਾਰੇ ਲਾਭ ਮਿਲਣਗੇ। R B L Bank Monthly Treats credit card. R B L Bank ਦਾ ਮਹੀਨਾਵਾਰ treats credit card R B L bank ਤੋਂ ਕਰਿਆਨੇ ਦੇ ਖਰਚਿਆਂ, ਬਿੱਲਾਂ ਦੇ ਭੁਗਤਾਨਾਂ, ਸਵੀਗੀ ਅਤੇ ਬੁੱਕ ਮਾਈ ਸ਼ੋ ਤੇ ਕੈਸ਼ਬੈਕ ਦਿੰਦਾ ਹੈ। ਜੇਕਰ ਤੁਹਾਡਾ ਖਰਚ ਇੱਕ ਮਹੀਨੇ 'ਚ ਤਿੰਨ ਹਜ਼ਾਰ ਰੁਪਏ ਤੋਂ ਵੱਧ ਹੁੰਦਾ ਹੈ ਤਾਂ ਅਗਲੇ ਮਹੀਨੇ ਵੀ ਫੀਸ ਪਚੱਤਰ ਰੁਪਏ ਹੋਵੇਗੀ ਅਤੇ G S T ਵੀ ਮਾਫ ਹੋਵੇਗਾ। ਹਰ ਮਹੀਨੇ ਤੁਹਾਨੂੰ ਕਰਿਆਨੇ ਤੇ ਖਰਚ ਕਰਨ ਤੇ ਦਸ ਪ੍ਰਤੀਸ਼ਤ ਕੈਸ਼ਬੈਕ ਮਿਲਦਾ ਹੈ। ਤੁਸੀਂ ਆਨਲਾਈਨ ਖਰੀਦਦਾਰੀ ਤੇ ਖਰਚੇ ਗਏ ਹਰ ਸੌ ਰੁਪਏ ਲਈ ਦੋ ਇਨਾਮ ਅੰਕ ਪ੍ਰਾਪਤ ਕਰ ਸਕਦੇ ਹੋ।